ਸਲੋਕ ਮਹੱਲਾ ਪਹਿਲਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰਾ, ਪੁੱਤ ਜਨੂਰਾ ਧੀ ਜਿਨੂਰੀ ਜੋਰੂ ਜਿੰਨਾਂ ਦਾ ਸਿਕਦਾਰਾ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਬਿਹਾਗੜਾ ਦੇ ਵਿੱਚ। ਸੋ ਵਾਰ ਦੀ ਵੀਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅੰਗ ਪੰਜ ਸੌ ਛਪੰਜਾ ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਅਰਥਾਤ ਕਿ ਕਲੀ ਕਾਲ ਦੇ ਵਿੱਚ, ਕਲਯੁਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਕਿ ਮਨੁੱਖ ਨਹੀਂ ਜੰਮਦੇ ਭਾਈ, ਜਿੰਨਾਂ ਦਾ ਅਵਤਾਰ ਹੋ ਰਿਹਾ, ਭਾਵ ਕਿ ਜੀਵ ਨਹੀਂ ਸਗੋਂ ਜਿੰਨ ਭੂਤ ਹੀ ਹਨ। ਮਹਾਰਾਜ ਕਹਿੰਦੇ ਪੁੱਤ ਜਨੂਰਾ ਧੀ ਜਿੰਨੂਰੀ ਜੋਰੂ ਜਿੰਨਾਂ ਦਾ ਸਿਕਦਾਰਾ। ਔਰ ਜਿੰਨਾਂ ਰੂਪ ਮਨੁੱਖਾਂ ਦੇ ਬੱਚੇ ਬੱਚੀਆਂ ਵੀ ਮਹਾਰਾਜ ਕਹਿੰਦੇ ਲੜਕੇ ਲੜਕੀਆਂ ਨਹੀਂ, ਬਲਕਿ ਪੁੱਤ ਜਨੂਰਾ ਅਰਥਾਤ ਕਿ ਜਿਹੜੇ ਜੀਵਾਂ ਰੂਪੀ ਜਿੰਨਾਂ ਦੇ ਪੁੱਤਰ ਨੇ, ਮਹਾਰਾਜ ਕਹਿੰਦੇ ਉਹ ਛੋਟੇ ਜਿੰਨ ਨੇ, ਜਨੂਰੇ ਨੇ, ਜਨੂਰੇ ਭੂਤਨੇ ਨੇ। ਅਤੇ ਧੀ ਜਨੂਰੀ ਅਰਥਾਤ ਕਿ ਧੀਆਂ ਵੀ ਕੋਈ ਲੜਕੀਆਂ ਨਹੀਂ, ਪਾਤਸ਼ਾਹ ਕਹਿੰਦੇ ਉਹ ਵੀ ਭੂਤਨੀਆਂ ਨੇ, ਜਨੂਰੀਆਂ ਨੇ, ਛੋਟੀਆਂ ਜਿੰਨਣੀਆਂ ਨੇ। ਔਰ ਜਿੱਥੋਂ ਤੱਕ ਮਹਾਰਾਜ ਕਹਿੰਦੇ ਜੀਵਾਂ ਰੂਪੀ ਜਿੰਨਾਂ ਦੇ ਇਸਤਰੀ ਦਾ ਸੰਬੰਧ ਹੈ, ਜੋਰੂ ਦਾ ਸੰਬੰਧ ਹੈ ਨਾ, ਕਹਿੰਦੇ ਜੋਰੂ ਜਿੰਨਾਂ ਦਾ ਸਿਕਦਾਰ, ਅਰਥਾਤ ਕਿ ਜਿਹੜੀ ਤਰੀਮਤ ਹੈ, ਤੀਵੀਂ ਹੈ, ਇਸਤਰੀ ਹੈ, ਜੋਰੂ ਹੈ ਨਾ, ਉਹ ਜੀਵਾਂ ਰੂਪੀ ਜਿੰਨਾਂ ਦੀ ਸਰਦਾਰ ਹੈ, ਆਕਾ ਹੈ, ਉਹਨਾਂ ਨੂੰ ਨਚਾਉਣ ਵਾਲੀ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਪਹਿਲਾ। ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ। ਹਿੰਦੂ ਮੂਲੇ ਭੂਲੇ, ਮਹਾਰਾਜ ਕਹਿੰਦੇ ਜਿਹੜੇ ਹਿੰਦੂ ਨੇ, ਸਨਾਤਨੀ ਲੋਕ ਨੇ, ਤੇ ਮੂਲੋਂ ਹੀ ਮੁੱਢੋਂ ਹੀ ਮਹਾਰਾਜ ਕਹਿੰਦੇ ਭੁੱਲ ਗਏ, ਪਹਿਲੇ ਕਦਮ ਤੋਂ ਹੀ ਖੁੰਝੇ ਹੋਏ ਹਨ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਅਖੁੱਟੀ ਜਾਹੀ, ਖੁੰਝੇ ਜਾ ਰਹੇ ਨੇ, ਪੁੱਠੇ ਪਾਸੇ ਜਾ ਰਹੇ ਨੇ, ਕੁਰਾਹੇ ਪਏ ਹੋਏ ਨੇ। ਕਿਵੇਂ? ਪਾਤਸ਼ਾਹ ਕਹਿੰਦੇ ਨਾਰਦ ਕਹਿਆ ਸੇ ਪੂਜ ਕਰਾਹੀ। ਨਾਰਦ ਮੁਨੀ ਦੇ ਕਹੇ ਅਨੁਸਾਰ ਮਹਾਰਾਜ ਕਹਿੰਦੇ ਇਹ ਪੱਥਰਾਂ ਦੀ ਪੂਜਾ ਕਰਨੀ ਕਰਦੇ ਹਨ। ਜ਼ਿਕਰਯੋਗ ਹੈ ਕਿ ਨਾਰਦ ਪੰਚਰਾਤਰ ਦੇ ਵਿੱਚ ਨਾਰਦ ਮੁਨੀ ਨੇ ਬੁੱਤ ਪੂਜਾ ਦਾ ਬਹੁਤ ਸਮਰਥਨ ਕਰਿਆ ਹੈ। ਸੋ ਨਾਰਦ ਤੋਂ ਪ੍ਰੇਰਿਤ ਹੋ ਕੇ ਮਹਾਰਾਜ ਕਹਿੰਦੇ ਨਾਰਦ ਦੇ ਅਨੁਸਾਰੀ ਹੋ ਕੇ ਹਿੰਦੂਆਂ ਨੇ ਪੱਥਰਾਂ ਦੀ ਪੂਜਾ, ਬੁੱਤਾਂ ਦੀ ਪੂਜਾ ਆਰੰਭ ਕਰ ਦਿੱਤੀ। ਕਹਿੰਦੇ ਅੰਧੇ ਗੁੰਗੇ ਅੰਧ ਅੰਧਾਰਾ, ਪਾਥਰ ਲੈ ਪੂਜੈ ਮੁਗਧ ਗਵਾਰਾ।
ਸੋ ਪੱਥਰਾਂ ਦੀ ਪੂਜਾ ਕਰਨੇ ਕਰਕੇ ਅੰਧੇ ਗੁੰਗੇ ਅਰਥਾਤ ਕਿ ਅਗਿਆਨੀ ਨੇ, ਹਿੰਦੂ ਅੰਨੇ ਨੇ, ਔਰ ਗੁੰਗੇ ਭਾਵ ਕਿ ਪ੍ਰੀਤ ਰੂਪੀ ਰਸਨਾ ਤੋਂ ਵਿਹੂਣੇ ਨੇ, ਵਾਂਝੇ ਵਿਰਵੇ ਨੇ, ਮਹਾਰਾਜ ਕਹਿੰਦੇ ਮੂਰੇ ਨੇ, ਔਰ ਅੰਧ ਅੰਧਾਰ ਅਗਿਆਨਤਾ ਦੇ ਹਨੇਰੇ ਨਾਲ ਭਰੇ ਹੋਏ ਅਗਿਆਨੀ ਹਨ। ਸੋ ਮਹਾਰਾਜ ਕਹਿੰਦੇ ਪਾਥਰ ਲੈ ਪੂਜਹਿ ਮੁਗਧ ਗਵਾਰਾ। ਪੱਥਰਾਂ ਨੂੰ ਲੈ ਕੇ ਉਹਨਾਂ ਦੀ ਪੂਜਾ ਕਰਨੀ ਕਰਦੇ ਨੇ ਇਹ ਮੁਗਧ ਅਰਥਾਤ ਮਹਾਮੂਰਖ ਅਤੇ ਗਵਾਰ ਅਰਥਾਤ ਜੱਟ ਜਾਂ ਅਨਪੜ੍ਹ। ਕਹਿੰਦੇ ਓਏ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰਾ। ਓਹੇ ਜਾਂ ਆਪ ਡੁੱਬੇ ਅਰਥਾਤ ਕਿ ਉਹ ਪੱਥਰ ਜਿਨ੍ਹਾਂ ਦੀ ਤੁਸੀਂ ਪੂਜਾ ਕਰਦੇ ਤੇ ਜਦੋਂ ਆਪ ਸਮੁੰਦਰ ਦੇ ਵਿੱਚ ਪਾਣੀ ਦੇ ਵਿੱਚ ਡੁੱਬ ਜਾਂਦੇ ਹਨ, ਤੇ ਮਹਾਰਾਜ ਕਹਿੰਦੇ ਤੁਸੀਂ ਉਹਨਾਂ ਦੀ ਪੂਜਾ ਕਰਨ ਵਾਲੇ ਸੰਸਾਰ ਰੂਪੀ ਸਮੁੰਦਰ ਤੋਂ ਕਿਵੇਂ ਤਰ ਜਾਵੋਗੇ, ਕਿਵੇਂ ਤਰਨਹਾਰੇ ਹੋ ਜਾਵੋਗੇ? ਸੋ ਅੱਗੋਂ ਪੌੜੀ ਵੀਹਵੀਂ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ ਸਭ ਕਿਹੁ ਤੇਰਾ ਵਸ ਹੈ ਤੂੰ ਸੱਚਾ ਸਾਹੋ, ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾਹੋ। ਸਭ ਕਿਹੋ ਤੇਰਾ ਵਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਰਾ ਕੁਝ ਤੁਹਾਡੇ ਵਸ ਦੇ ਵਿੱਚ ਹੀ ਹੈ, ਕਾਬੂ ਜਾਂ ਨਿਯੰਤਰਣ ਦੇ ਵਿੱਚ ਹੀ ਹੈ, ਕੰਟਰੋਲ ਦੇ ਵਿੱਚ ਹੀ ਹੈ। ਔਰ ਤੂੰ ਸੱਚਾ ਸਾਹੋ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸੱਚੇ ਸ਼ਾਹੂਕਾਰ ਜੇ। ਭਗਤ ਰਤੇ ਰੰਗ ਏਕ ਕੈ ਪੂਰਾ ਵੇਸਾਹੋ। ਭਗਤ ਰਤੇ ਰੰਗ ਏਕ ਕੈ, ਤੇ ਤੁਹਾਡੇ ਜਿਹੜੇ ਭਗਤ ਨੇ ਗੁਰਮੁਖ ਗੁਰੂ ਪਿਆਰੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਤੁਹਾਡੇ ਰੰਗ ਦੇ ਵਿੱਚ ਹੀ ਰੰਗੇ ਹੋਏ ਹਨ, ਪ੍ਰੇਮ ਦੇ ਵਿੱਚ ਹੀ ਰੰਗੇ ਹੋਏ ਹਨ। ਔਰ ਪੂਰਾ ਵੇਸਾਹ ਅਰਥਾਤ ਕਿ ਉਹਨਾਂ ਨੂੰ ਤੁਹਾਡੇ ਚਰਨਾਂ ਦੇ ਉੱਪਰ ਪੂਰਾ ਭਰੋਸਾ ਹੈ, ਪੂਰਾ ਯਕੀਨ ਹੈ, ਪੂਰਾ ਵਿਸਾਹ ਹੈ। ਕਹਿੰਦੇ ਅੰਮ੍ਰਿਤ ਭੋਜਨ ਨਾਮ ਹਰ ਰਜ ਰਜ ਜਨ ਖਾਹੋ। ਅੰਮ੍ਰਿਤ ਭੋਜਨ ਨਾਮ ਹਰ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ ਦਾ ਨਾਮ ਰੂਪੀ ਭੋਜਨ ਹੀ ਅੰਮ੍ਰਿਤਮਈ ਹੈ, ਜਾਂ ਨਾਮ ਅੰਮ੍ਰਿਤ ਰੂਪੀ ਭੋਜਨ ਹੀ ਉੱਤਮ ਹੈ। ਔਰ ਰਜ ਰਜ ਜਨ ਖਾਹੋ ਅਰਥਾਤ ਕਿ ਜਨੋ, ਹੇ ਹਰੀ ਦੇ ਦਾਸੋ, ਗੁਰਮੁਖੋ, ਗੁਰੂ ਪਿਆਰਿਓ, ਤੁਸੀਂ ਨਾਮ ਰੂਪੀ ਭੋਜਨ ਨੂੰ ਰਜ ਰਜ ਕੇ ਖਾਣਾ ਕਰੋ, ਰਜ ਰਜ ਕੇ ਛਕਣਾ ਕਰੋ। ਕਹਿੰਦੇ ਸਭ ਪਦਾਰਥ ਪਾਈਅਨਾ ਸਿਮਰਨ ਸਚ ਲਾਹੋ। ਸਭ ਪਦਾਰਥ ਪਾਈਅਨ ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰੇ ਸਾਰੇ ਪਦਾਰਥ ਹੀ ਪਾ ਲੈਂਦੇ ਹਨ। ਕਿਵੇਂ? ਸਿਮਰਨ ਸੱਚ ਲਾਹੋ, ਹਰੀ ਜੀ ਦਾ ਨਾਮ ਰੂਪੀ ਸਿਮਰਨ ਕਰਕੇ ਸੱਚਾ ਲਾਹਾ ਖੱਟਦੇ ਹਨ। ਕਹਿੰਦੇ ਸੰਤ ਪਿਆਰੇ ਪਾਰ ਹਮ ਨਾਨਕ ਹਰ ਅਗਮ ਅਗਾਹੋ।
ਸੰਤ ਪਿਆਰੇ ਪਾਰ ਹਮ, ਜਿਹੜੇ ਪਾਰ ਬ੍ਰਹਮ ਪਰਮੇਸ਼ਰ ਜੀ ਦੇ ਪਿਆਰੇ ਸੰਤ ਜਨ ਹਨ। ਮਹਾਰਾਜ ਕਹਿੰਦੇ ਨਾਨਕ ਹਰ ਅਗਮ ਅਗਾਹੋ। ਤੇ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਅਗਮ ਅਰਥਾਤ ਮਨ ਬੁੱਧੀ ਕਰਕੇ ਪਹੁੰਚ ਹੈ ਤੇ ਅਗਾਹ ਅਰਥਾਤ ਅਥਾਹ ਹੈ, ਬਹੁਤ ਡੂੰਘਾ ਹੈ। ਸੋ ਅੱਗੋਂ ਇੱਕੀਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪਹੁ ਜਾਣੈ, ਅੰਧਾ ਅੰਧ ਕਮਾਏ। ਸਭ ਕਿਛ ਹੁਕਮੇ ਆਵਦਾ, ਮਹਾਰਾਜ ਕਹਿੰਦੇ ਜਗਤ ਦੇ ਵਿੱਚ ਆਉਂਦਾ ਵੀ ਸਾਰਾ ਕੁਝ ਹਰੀ ਪਰਮੇਸ਼ਰ ਦੇ ਹੁਕਮ ਦੁਆਰਾ ਹੀ ਹੈ, ਜੰਮਦਾ ਜਾਂ ਪੈਦਾ ਵੀ ਹੁੰਦਾ। ਔਰ ਸਭ ਕੁਛ ਹੁਕਮੇ ਜਾਏ ਤੇ ਸਾਰਾ ਕੁਝ ਜਾਂਦਾ ਵੀ ਹਰੀ ਪਰਮੇਸ਼ਰ ਦੇ ਹੁਕਮ ਦੁਆਰਾ ਹੀ ਹੈ ਭਾਈ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਜੇ ਕੋਈ ਮੂਰਖ ਆਪਹੁ ਜਾਣੇ, ਜੇ ਕੋਈ ਮੂਰਖ ਪ੍ਰਾਣੀ ਆਪਣੇ ਆਪ ਤੋਂ ਹੋਰ ਹੋ ਰਿਹਾ ਕਰਕੇ ਜਾਣੇ, ਕਹਿੰਦੇ ਅੰਧਾ ਅੰਧ ਕਮਾਏ, ਤੇ ਉਹ ਅੰਨਾ ਹੈ, ਅਗਿਆਨੀ ਹੈ ਤੇ ਅਗਿਆਨਤਾ ਦੀ ਕਮਾਈ ਹੀ ਕਰਦਾ ਹੈ। ਕਹਿੰਦੇ ਨਾਨਕ ਹੁਕਮ ਕੋ ਗੁਰਮੁਖ ਬੁਝੈ, ਜਿਸਨੋ ਕਿਰਪਾ ਕਰੇ ਰਜਾਏ। ਨਾਨਕ ਹੁਕਮ ਕੋ ਗੁਰਮੁਖ ਬੁਝੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਜੀ ਦੇ ਹੁਕਮ ਨੂੰ ਕੋਈ ਵਿਰਲਾ ਹੀ ਗੁਰਮੁਖ ਗੁਰੂ ਪਿਆਰਾ ਬੁੱਝਦਾ ਹੈ। ਕਿਹੜਾ ਗੁਰਮੁਖ ਗੁਰੂ ਪਿਆਰਾ? ਕਹਿੰਦੇ ਜਿਸ ਨੂੰ ਕਿਰਪਾ ਕਰੇ ਰਜਾਏ, ਅਰਥਾਤ ਕਿ ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਆਪਣੀ ਰਜਾ ਮੁਤਾਬਕ ਜਿਹਦੇ ਤੇ ਕਿਰਪਾ ਕਰ ਦੇਵੇ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਵਾਰ ਦੀ ਪੌੜੀ ਇੱਕੀਵੀਂ ਦੇ ਨਾਲ। ਮਹੱਲਾ ਤੀਜਾ। ਸੋ ਜੋਗੀ ਜੁਗਤ ਸੋ ਪਾਏ, ਜਿਸਨੋ ਗੁਰਮੁਖ ਨਾਮ ਪ੍ਰਾਪਤ ਹੋਏ। ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਪੇਖੀ ਜੋਗ ਨ ਹੋਏ। ਸੋ ਜੋਗੀ ਜੁਗਤ ਸੋ ਪਾਏ, ਅਸਲ ਦੇ ਵਿੱਚ ਉਹੀ ਗੁਰਮੁਖ ਗੁਰੂ ਪਿਆਰਾ ਅਸਲ ਜੋਗੀ ਹੈ। ਜੁਗਤ ਸੋ ਪਾਏ, ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਮਹਾਰਾਜ ਕਹਿੰਦੇ ਜੀਵਨ ਦੀ ਅਸਲ ਜੁਗਤੀ ਨੂੰ ਪਾਉਂਦਾ ਹੈ। ਕਿਹੜਾ? ਕਹਿੰਦੇ ਜਿਸ ਨੂੰ ਗੁਰਮੁਖ ਨਾਮ ਪ੍ਰਾਪਤ ਹੋਏ। ਗੁਰੂ ਮਹਾਰਾਜ ਜੀਆਂ ਦੇ ਸਦਕਾ ਜਿਹਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹੀ ਅਸਲ ਜੋਗੀ ਹੈ ਭਾਈ। ਕਹਿੰਦੇ ਤਿਸ ਜੋਗੀ ਕੀ ਨਗਰੀ ਸਭ ਕੋ ਵਸੈ, ਪੇਖੀ ਜੋਗ ਨ ਹੋਏ।
ਤੇ ਉਸ ਗੁਰਮੁਖ ਰੂਪੀ ਜੋਗੀ ਦੀ ਸਰੀਰ ਰੂਪੀ ਨਗਰੀ ਦੇ ਵਿੱਚ ਸਾਰੇ ਗੁਣ ਹੀ ਵਸਦੇ ਹਨ। ਕਹਿੰਦਾ ਭੇਖੀ ਜੋਗ ਨਾ ਹੋਏ। ਤੇ ਰਹੀ ਗੱਲ ਦੁਨਿਆਵੀ ਜੋਗੀਆਂ ਦੀ, ਨਿਰਾ ਭੇਖ ਬਣਾ ਲੈਣ ਦੇ ਨਾਲ ਮਹਾਰਾਜ ਕਹਿੰਦੇ ਜੋਗ ਦੀ ਜਾਂ ਪਰਮੇਸ਼ਰ ਦੇ ਨਾਲ ਵਸਲ ਦੀ ਪ੍ਰਾਪਤੀ ਨਹੀਂ ਹੁੰਦੀ। ਕਹਿੰਦੇ ਨਾਨਕ ਐਸਾ ਵਿਰਲਾ ਕੋ ਜੋਗੀ ਜਿਸ ਘਟ ਪ੍ਰਗਟ ਹੋਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਕੋਈ ਵਿਰਲਾ ਗੁਰਮੁਖ ਗੁਰੂ ਪਿਆਰਾ ਹੀ ਅਜਿਹਾ ਸੱਚਾ ਜੋਗੀ ਹੈ ਜਿਸ ਘਟ ਪ੍ਰਗਟ ਹੋਏ, ਜਿਹਦੇ ਹਿਰਦੇ ਰੂਪੀ ਘੜੇ ਦੇ ਵਿੱਚ ਮਹਾਰਾਜ ਕਹਿੰਦੇ ਉਹ ਪਾਰ ਬ੍ਰਹਮ ਪਰਮੇਸ਼ਰ ਜੀ ਪ੍ਰਗਟ ਹੋ ਜਾਂਦੇ ਨੇ। ਸੋ ਅੱਗੋਂ ਵਾਰ ਦੀ ਅੰਤਮ ਇੱਕੀਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਇਸ ਦੇ ਨਾਲ ਹੀ ਵਿਹਾਗੜਾ ਰਾਗ ਸੰਪੂਰਨ ਹੋਵੇਗਾ, ਅੱਗੋਂ ਵਡਹੰਸ ਰਾਗ ਪ੍ਰਾਰੰਭ ਹੋਵੇਗਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਪੇ ਜੰਤ ਉਪਾਇਨ ਆਪੇ ਆਧਾਰ, ਆਪੇ ਸੂਖਮ ਭਾਲੀਆ ਆਪੇ ਪਾਸਾਰ। ਆਪੇ ਜੰਤ ਉਪਾਇਨ ਆਪੇ ਆਧਾਰ। ਤੇ ਮਹਾਰਾਜ ਕਹਿੰਦੇ ਜੀਵਾਂ ਜੰਤਾਂ ਨੂੰ ਉਪਾਇਆ ਵੀ ਉਹਨੇ ਆਪ ਹੀ ਆ, ਪੈਦਾ ਵੀ ਆਪ ਹੀ ਕੀਤਾ, ਉਤਪੰਨ ਆਪ ਹੀ ਕੀਤਾ ਅਤੇ ਉਹਨਾਂ ਨੂੰ ਆਧਾਰ ਅਰਥਾਤ ਓਟ ਆਸਰਾ ਵੀ ਆਪ ਹੀ ਬਖਸ਼ਿਆ ਅਕਾਲ ਪੁਰਖ ਵਾਹਿਗੁਰੂ ਜੀ ਨੇ। ਕਹਿੰਦੇ ਆਪੇ ਸੂਖਮ ਭਾਲੀਐ ਆਪੇ ਪਾਸਾਰ, ਅਰਥਾਤ ਕਿ ਸੂਖਮ ਅਥਵਾ ਅਦ੍ਰਿਸ਼ਟ ਰੂਪ ਵਾਲਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹੀ ਦੇਖੀਦਾ ਹੈ। ਅਤੇ ਆਪੇ ਪਾਸਾਰ ਅਰਥਾਤ ਕਿ ਸਮੁੱਚਾ ਜਿੰਨਾ ਵੀ ਪਸਾਰਾ ਹੈ ਦ੍ਰਿਸ਼ਟਮਾਨ, ਉਹ ਵੀ ਉਹ ਆਪ ਹੀ ਹੈ, ਸਗਲ ਸਮਗਰੀ ਜਾ ਕਾ ਤਨਾ ਦੇ ਵਾਂਗ। ਮਹਾਰਾਜ ਕਹਿੰਦੇ ਆਪ ਇਕਾਂਤੀ ਹੋਏ ਰਹਾ ਆਪੇ ਵੱਡ ਪਰਿਵਾਰ। ਤੇ ਇਕਾਂਤੀ ਹੋ ਕੇ ਵੀ ਉਹ ਆਪ ਹੀ ਵਰਤ ਰਿਹਾ ਜਗਤ ਦੇ ਵਿੱਚ, ਤੇ ਵੱਡੇ ਪਰਿਵਾਰ ਵਾਲਾ ਵੀ ਅਸਲ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਮਹਾਰਾਜ ਕਹਿੰਦੇ ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ। ਨਾਨਕ ਮੰਗੈ ਦਾਨ ਹਰ, ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਤੇ ਹਰੀ ਜੀ ਪਰਮੇਸ਼ਰ ਜੀ, ਮੈਂ ਤੁਹਾਡੇ ਦਰ ਤੋਂ ਇੱਕ ਦਾਨ ਮੰਗਦਾ ਹਾਂ ਕਿ ਸੰਤਾਂ ਰੇ ਨਾਰ, ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ, ਘੱਟਾ ਮੰਗਦਾ ਹਾਂ ਪਾਤਸ਼ਾਹ ਜੀ। ਕਹਿੰਦੇ ਹੋਰ ਦਾਤਾਰ ਨਾ ਸੁਝਈ ਤੂੰ ਦੇਵਨਹਾਰ ਸੁਧ। ਹੋਰ ਦਾਤਾਰ ਨਾ ਸੁਝਈ ਹੈ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਤੁਹਾਡੇ ਤੋਂ ਬਗੈਰ ਸਾਨੂੰ ਹੋਰ ਕੋਈ ਦਾਤਾ ਸੁਝਦਾ ਨਹੀਂ। ਤੂੰ ਦੇਵਨਹਾਰ ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਹੀ ਦਾਤਾਂ ਦੇਣੇ ਵਾਲਾ ਦੇਣਹਾਰ ਹੈ। ਸੁਧ ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਭਾਈ ਗੁਰਦਾਸ ਜੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੰਪਾਦਨਾ ਵੇਲੇ ਆਦੇਸ਼ ਦੇ ਰਹੇ ਹਨ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਇਹ ਵਾਰ ਸੁੱਧ ਹੈ, ਕਿਸੇ ਸੁਧਾਈ ਦੀ ਲੋੜ ਨਹੀਂ। ਸੋ ਮਹਾਰਾਜ ਕਹਿੰਦੇ ਨਾਨਕ ਮੰਗੈ ਦਾਨ ਹਰ ਸੰਤਾਂ ਰੇ ਨਾਰ।
ਹੋਰ ਦਾਤਾਰ ਨ ਸੁਝਈ ਤੂੰ ਦੇਵਨਹਾਰ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।